NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਪਾਣੀ ਬਹੁਤ ਜ਼ਿਆਦਾ ਜ਼ਰੂਰੀ ਖੋਲ੍ਹਣਾ ਪੈ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਜਿੰਦਰ ਠੇਕੇਦਾਰ ਦੌਲਤਪੁਰ ਜੀ। ਅੱਜ ਆਪਾਂ ਪਹੁੰਚੇ ਹਾਂ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੇ ਤਪ ਸਥਾਨ ਪਿੰਡ ਦੌਲਤਪੁਰ ਜੀ, ਜਿੱਥੇ ਵੀਹ ਤਰੀਕ ਤੋਂ ਅਖੰਡ ਪਾਠ ਸਾਹਿਬ ਜੀ ਦੀ ਜੋ ਲੜੀ ਚੱਲ ਰਹੀ ਹੈ, ਉਸ ਦੇ ਚੱਲਦਿਆਂ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦਾ ਪੰਜ ਸੌ ਇਕੱਤੀਵਾਂ ਪ੍ਰਕਾਸ਼ ਪੁਰਬ ਜਿਹੜਾ ਹਰ ਸਾਲ ਆਪਾਂ ਮਨਾਉਂਦੇ ਹਾਂ, ਉਹ ਪੰਜ ਸਤੰਬਰ ਤੋਂ ਸੱਤ ਸਤੰਬਰ ਤੱਕ ਮਨਾਇਆ ਜਾਣਾ ਜੀ, ਜਿਹਦੇ ਵਿੱਚ ਅਖੰਡ ਪਾਠ ਸਾਹਿਬ ਅੱਜ ਆਰੰਭ ਹੋਣਗੇ ਜੀ ਪੰਜ ਸਤੰਬਰ ਨੂੰ ਜੀ, ਤੇ ਸੱਤ ਸਤੰਬਰ ਨੂੰ ਭੋਗ ਪਾਏ ਜਾਣਗੇ। ਉਪਰੰਤ ਜਿਹੜੇ ਕੀਰਤਨੀ ਜਥੇ ਬਾਬਾ ਜਤਿੰਦਰ ਸਿੰਘ ਜੀ ਮਲਕਪੁਰ ਵਾਲੇ, ਬਾਬਾ ਪਰਮਜੀਤ ਸਿੰਘ ਜੀ ਖਾਲਸਾ, ਕਥਾਵਾਚਕ ਗਿਆਨੀ ਜੰਗ ਸਿੰਘ ਜੀ ਵੀ ਪਹੁੰਚ ਰਹੇ ਨੇ। ਸੋ ਸਾਰੀਆਂ ਸੰਗਤਾਂ ਨੇ ਪਹੁੰਚ ਕੇ ਬਾਬਾ ਜੀ ਦੇ ਸਥਾਨ ਤੇ ਪਹੁੰਚ ਕੇ ਜੀਵਨ ਸਫਲ ਕਰਨਾ ਜੀ, ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ, ਤੇ ਸੇਵਾ ਵੀ ਜ਼ਰੂਰ ਆਪਾਂ ਸਾਰਿਆਂ ਨੇ ਰਲ ਕੇ ਕਰਨੀ ਹੈ ਜੀ। ਸੋ ਸਥਾਨ ਦੇ ਉੱਤੇ ਅਖੰਡ ਪਾਠ ਸਾਹਿਬ ਜੀ ਦੀ ਜੋ ਲੜੀ ਆ, ਉਹ ਆਰੰਭ ਕੀਤੀ ਜਾ ਰਹੀ ਆ ਜੀ।
ਕਦੋਂ ਮਨਾਏ ਜਾ ਰਹੇ ਜੀ?
ਇਹ ਚੌਦਾਂ ਤਰੀਕ ਨੂੰ ਹੈ ਜੀ, ਆਪਣੇ ਚੌਦਾਂ ਸਤੰਬਰ ਨੂੰ ਹੈ, ਨੌਵੇਂ ਮਹੀਨੇ ਦੀ ਚੌਦਾਂ ਤਰੀਕ ਨੂੰ ਜੀ, ਦਿਨ ਐਤਵਾਰ, ਇਹ ਪਿਤਰਾਂ ਦਾ ਸ਼ਰਾਧ ਮਨਾਇਆ ਜਾਣਾ ਜੀ। ਅਸੀਂ ਸਾਰੀ ਸੰਗਤ ਨੂੰ, ਆਪਣੇ ਜਿੰਨੇ ਵੀ ਸਿੱਧੂ ਪਰਿਵਾਰ ਆ, ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਸ਼ੁਭ ਅਵਸਰ 'ਤੇ ਪਹੁੰਚੋ ਜੀ। ਆਪਾਂ ਪਿਤਰਾਂ ਦਾ ਸ਼ਰਾਧ ਸਾਰੇ ਰਲ ਮਿਲ ਕੇ ਮਨਾਈਏ ਜੀ। ਅਤੇ ਜੋ ਵੀ ਸੰਗਤ ਆਪਣੇ ਹੈਗੇ ਸਿੱਧੂ ਪਰਿਵਾਰ, ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜੋ ਵੀ ਰਸਤਾ ਲੰਗਰ ਵਾਸਤੇ ਦੇਣੀ ਆ, ਉਹ ਦੋ ਦਿਨ ਪਹਿਲਾਂ ਦੇ ਜੋ, ਤੁਹਾਡੀਆਂ ਲੰਗਰ ਦੇ ਵਿੱਚ ਰਸਤਾ ਪੈ ਜਾਣਾ। ਅਤੇ ਸਾਰੀ ਸੰਗਤ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਰਲ ਮਿਲ ਕੇ ਆਓ ਸਾਰੇ ਭੈਣ ਭਰਾ, ਆਪਾਂ ਸੇਵਾ ਕਰੀਏ, ਆਪਣੇ ਵੱਡੇ ਵਡੇਰਿਆਂ ਦਾ ਆਸ਼ੀਰਵਾਦ ਲਈਏ ਜੀ। ਕੋਈ ਵੀ ਕਿਸੇ ਨਾਲ ਰੰਜਿਸ਼ ਨਾ ਕਰੋ, ਸਾਰੇ ਆਪਣੇ ਜਿੰਨੇ ਵੀ ਪਰਿਵਾਰ ਹੈਗੇ, ਸਾਡੇ ਬਜ਼ੁਰਗ ਆ, ਸਾਰੇ ਰਲ ਕੇ ਆਪਾਂ ਸੇਵਾ ਕਰੀਏ ਕਿ ਸਾਰੇ ਸੰਗਤ ਦੇ ਸਹਿਯੋਗ ਨਾਲ ਜਿੰਨੇ ਵੀ ਕੰਮ ਹੈ ਦਰਬਾਰ 'ਤੇ ਚੱਲਦੇ ਆ, ਸੰਗਤ ਹੀ ਕਰਾਉਂਦੀ ਆ ਅਤੇ ਅਸੀਂ ਤਾਂ ਇੱਕ ਜਰੀਆ ਆ। ਅਤੇ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਰਲ ਮਿਲ ਕੇ ਆਣ ਕੇ ਨਾਲ ਸੇਵਾ ਕਰਾਓ ਅਤੇ ਸਾਰੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਅਤੇ ਮੰਦਰ ਹਰ ਰੋਜ਼ ਖੁੱਲ੍ਹਾ ਰਹਿੰਦਾ ਹੈ ਜੀ, ਜਿਹੜੇ ਦਿਨ ਵੀ ਮਰਜ਼ੀ ਸੰਗਤ ਮੱਥਾ ਟੇਕਣ ਲਈ ਆਵੇ, ਸਵੇਰੇ ਛੇ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਮੰਦਰ ਖੁੱਲ੍ਹਾ ਹੁੰਦਾ ਜੀ। ਅਤੇ ਹਰ ਰੋਜ਼ ਜਿਹੜੇ ਦਿਨ ਵੀ ਸੰਗਤ ਮਰਜ਼ੀ ਮੱਥਾ ਟੇਕਣ ਲਈ ਆਵੇ, ਲੰਗਰ ਛਕਣਾ, ਲੰਗਰ ਦੀ ਵੀ ਸੇਵਾ ਹੈਗੀ ਆ, ਚਾਹ ਪਾਣੀ ਤਾਂ ਜਦੋਂ ਵੀ ਸੰਗਤ ਨੇ ਆਉਣਾ ਹਰ ਰੋਜ਼ ਮਿਲਣਾ ਹੀ ਮਿਲਣਾ ਜੀ। ਅਤੇ ਅਸੀਂ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਾਰੇ ਆਪਣੀ ਸੰਗਤ ਨੂੰ ਕਿ ਜਿੰਨੇ ਵੀ ਭੈਣ ਭਰਾ ਆ, ਸਾਰੇ ਆਪਣੇ ਰਲ ਮਿਲ ਕੇ ਜੋ ਕੋਈ ਵੀ ਪ੍ਰੋਗਰਾਮ ਹੁੰਦਾ ਤੇ ਸਾਰੇ ਇੱਕ ਦਿਨ ਪਹਿਲਾਂ ਆਓ, ਸਾਰੇ ਰਲ ਮਿਲ ਕੇ ਆਪਾਂ ਸੇਵਾ ਕਰੀਏ। ਅਤੇ ਸਾਰਿਆਂ ਨੂੰ ਅਸੀਂ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਚੌਦਾਂ ਤਰੀਕ ਦਿਨ ਐਤਵਾਰ, ਨੌਵੇਂ ਮਹੀਨੇ ਦੀ ਚੌਦਾਂ ਤਰੀਕ ਦਿਨ ਐਤਵਾਰ ਆਪਣਾ ਪਿਤਰਾਂ ਦਾ ਸ਼ਰਾਧ ਹੈ ਜੀ। ਅਤੇ ਸਾਰੇ ਆਓ, ਰਲ ਮਿਲ ਕੇ ਆਪਾਂ ਸਾਰੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੀਏ ਅਤੇ ਸਾਰੇ ਬਾਬਿਆਂ ਦਾ ਲੰਗਰ ਵੀ ਚੱਲਣਾ ਹੈ ਜੀ। ਅਤੇ ਸਾਰੇ ਬਾਬਿਆਂ ਦਾ ਲੰਗਰ ਛਕੋ, ਨਾਲ ਸੇਵਾ ਵੀ ਕਰਾਓ। ਅਸੀਂ ਇਹੀ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ, ਐਨ ਆਰ ਆਈ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਹੁਣ ਆਪਾਂ ਇੱਕ ਮਗਰ ਜਗ੍ਹਾ ਲਈ ਹੈ ਜੀ ਅਤੇ ਉਹ ਸਾਰੀ ਸੰਗਤ ਦੇ ਸਹਿਯੋਗ ਨਾਲ ਲਈ ਹੈ। ਜਿੰਨਾ ਵੀ ਕਿਸੇ ਕੋਲ ਭੈਣ ਭਰਾ ਕੋਲ ਆਪਣੇ ਕੋਲ ਤਿਲ ਫੁੱਲ ਸਰਦਾ ਆ, ਉਹ ਸਾਰੇ ਹਿੱਸਾ ਪਾਓ ਅਤੇ ਆਪਾਂ ਰਲ ਮਿਲ ਕੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਾਂ ਨੂੰ ਅਗਾਂਹ ਵਧੀਆ ਹੋ ਜਾਊਗਾ ਅਤੇ ਸਾਰਿਆਂ ਸੰਗਤ ਦੇ ਸਹਿਯੋਗ ਨਾਲ ਹੋਣਾ ਹੈ। ਜਿੰਨਾ ਵੀ ਤਿਲ ਫੁੱਲ ਸਰਦਾ ਅਤੇ ਜ਼ਰੂਰ ਆਪਣਾ ਇਸ ਥਾਂ ਦੇ ਵਿੱਚ ਯੋਗਦਾਨ ਪਾਓ ਅਤੇ ਸਾਰੇ ਕੰਮ ਸਾਰੇ ਸਾਡੇ ਆਪਣੇ ਭੈਣ ਭਰਾਵਾਂ ਦੇ ਸਹਿਯੋਗ ਨਾਲ ਹੁੰਦੇ ਆ। ਅਤੇ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ ਅਤੇ ਜੀ ਆਇਆਂ ਨੂੰ ਜੀ, ਜਿਹੜੇ ਦਿਨ ਵੀ ਮਰਜ਼ੀ ਆਓ, ਅਸੀਂ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਅਸੀਂ ਸੇਵਾ ਵਿੱਚ ਹਾਜ਼ਰ ਹਾਂ ਜੀ। ਬਹੁਤ ਬਹੁਤ ਧੰਨਵਾਦ ਜੀ ਸਰ।
जोर से बोलो, सरकार की आमद, सरकार की आमद, सरदार की आमद, सरदार की आमद। नाराए तकबीर, नाराए रिसालत। राहे जामा मस्जिद, राहे जामा मस्जिद, सुन्नी नूरी जामा मस्जिद, सुन्नी नूरी जामा मस्जिद, राहे जामा मस्जिद। नारे तकबीर, नारे रिसालत। परदेस में गूंजेगा अब या रसूल अल्लाह।
कहते हैं अली को शेर खुदा तू तुराब कहते हैं, खुदा के शेर के जैसा कोई भी शेर नहीं, उन्हें किसी ने किया आज तक तो ज़ेर नहीं। जहां जहां पे भी मैदान जंग में आप गए, जहां जहां पे भी मैदान जंग में आप गए, कसम खुदा की मुखालिफों का कांप गए।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।